ਕੀ ਪੰਜ ਮੈਂਬਰੀ ਭਰਤੀ ਕਮੇਟੀ ਦਾ ਸੁਖਬੀਰ ਬਾਦਲ ਦੇ ਨਾਲ ਕੋਈ ਸਮਝੌਤਾ ਹੋਣ ਜਾ ਰਿਹਾ? ਕੀ ਸੁਖਬੀਰ ਬਾਦਲ ਤੇ ਪੰਜ ਮੈਂਬਰੀ ਭਰਤੀ ਕਮੇਟੀ ਇੱਕ ਹੋਣ ਜਾ ਰਹੇ ਨੇ? ਆਖਰਕਾਰ ਇਹ ਖਬਰ ਕੀ ਕਹਿ ਰਹੀ ਹੈ, ਖਬਰ ਕਿੱਥੋਂ ਆ ਰਹੀ ਹੈ ਤੇ ਕਿਵੇਂ ਆ ਰਹੀ ਹੈ, ਇਹਦੇ ਬਾਰੇ ਤੁਹਾਨੂੰ ਦੱਸਦੇ ਹਾਂ। ਪ੍ਰਧਾਨਗੀ ਨੂੰ ਲੈ ਕੇ ਕੀ ਚਰਚਾ ਹੈ, ਇਹ ਵੀ ਤੁਹਾਨੂੰ ਦੱਸਦੇ ਹਾਂ ਕਿ ਕਿਹੜੇ ਪ੍ਰਧਾਨਾਂ ਦੇ ਨਾਂ ਦੇ ਉੱਤੇ ਚਰਚਾ ਚੱਲ ਰਹੀ ਹੈ। ਆਖਰਕਾਰ ਖਬਰਾਂ ਕਈ ਆਈਆਂ ਨੇ ਪੰਜ ਮੈਂਬਰੀ ਭਰਤੀ ਕਮੇਟੀ ਤੇ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ। ਸੁਖਬੀਰ ਸਿੰਘ ਬਾਦਲ ਦੇ ਨਾਲ ਕੀ ਕੋਈ ਸਾਂਝ ਪਾਈ ਜਾ ਰਹੀ ਹੈ, ਬਾਦਲ ਧੜੇ ਦੇ ਨਾਲ ਏਕਤਾ ਵੱਲ ਵਧਿਆ ਜਾ ਰਿਹਾ? ਇਹ ਸਾਰੀ ਜਾਣਕਾਰੀ ਤੇ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਵੀ ਨਹੀਂ ਦੱਬਿਆ ਤਾਂ ਉਸ ਨੂੰ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਵੇਲੇ ਸਿਰ ਖਬਰਾਂ ਦੇ ਨੋਟੀਫਿਕੇਸ਼ਨ ਅੱਪੜਦੇ ਰਹਿਣ। ਸੁਖਬੀਰ ਬਾਦਲ ਤੇ ਪੰਜ ਮੈਂਬਰੀ ਭਰਤੀ ਕਮੇਟੀ ਦੀ ਖਬਰ ਤੇ ਜਾਣ ਤੋਂ ਪਹਿਲਾਂ ਬੀਤੀ ਕੱਲ ਦਿੱਤੀ ਇੱਕ ਖਬਰ ਦੀ ਸੋਧ ਕਰਦੇ ਚੱਲੀਏ। ਦਰਅਸਲ ਕੱਲ ਪਰਮਿੰਦਰ ਸਿੰਘ ਢੀਂਡਸਾ ਦੇ ਖਿਲਾਫ ਕਹਿ ਲਈਏ ਜਾਂ ਉਹਨਾਂ ਦੇ ਹਲਕਿਆਂ ਦੇ ਵਿੱਚ ਜਿੱਥੋਂ ਚੋਣ ਲੜਦੇ ਰਹੇ ਆ, ਉੱਥੇ ਸ਼੍ਰੋਮਣੀ ਅਕਾਲੀ ਦਲ ਨੇ ਦੋ ਹਲਕਾ ਇੰਚਾਰਜ ਲਾਏ ਆ। ਉਹਨਾਂ ਵਿੱਚੋਂ ਲਹਿਰਾ ਗਾਗਾ ਵਿਧਾਨ ਸਭਾ ਹਲਕੇ ਤੋਂ ਗਗਨਦੀਪ ਸਿੰਘ ਖੰਡੇਬਾਦ ਨੂੰ ਹਲਕਾ ਇੰਚਾਰਜ ਲਾਇਆ ਗਿਆ ਹੈ ਤੇ ਉਹਨਾਂ ਦੇ ਪਿਤਾ ਨੂੰ ਲੈ ਕੇ ਕੱਲ੍ਹ ਵਾਲੀ ਖਬਰ ਦੇ ਵਿੱਚ ਗਲਤੀ ਚਲੇ ਗਈ ਸੀ। ਮੇਰੇ ਪ੍ਰੋਡਿਊਸਰ ਦੇ ਵੱਲੋਂ ਦਿੱਤੀ ਗਈ ਲਿਸਟ ਦੇ ਵਿੱਚ ਮੇਰੇ ਤੋਂ ਪੜ੍ਹਨ ਦੇ ਵਿੱਚ ਗਲਤੀ ਹੋ ਗਈ, ਉਹ ਚ ਸੁਧਾਈ ਕਰਦੇ ਚੱਲੀਏ। ਗਗਨਦੀਪ ਸਿੰਘ ਖੰਡੇਬਾਦ ਦੇ ਪਿਤਾ ਗਰਜਾ ਸਿੰਘ, ਜੋ ਕਿ ਉੱਨੀ ਸੌ ਸਤਾਨਵੇਂ ਦੇ ਵਿੱਚ ਚੋਣ ਲੜੇ ਸੀਗੇ ਅਕਾਲੀ ਦਲ ਦੀ ਟਿਕਟ ਤੇ ਲਹਿਰਾ ਗਾਗਾ ਵਿਧਾਨ ਸਭਾ ਹਲਕੇ ਤੋਂ, ਤੇ ਬੀਬੀ ਰਜਿੰਦਰ ਕੌਰ ਭੱਠਲ ਤੋਂ ਉਹ ਚੋਣ ਹਾਰ ਗਏ ਸੀ ਕਰੀਬ ਦਸ ਹਜ਼ਾਰ ਵੋਟ ਦੇ ਫਰਕ ਦੇ ਨਾਲ। ਉਹਨਾਂ ਨੂੰ ਇਕਤਾਲੀ ਹਜ਼ਾਰ ਉਨਤਾਲੀ ਵੋਟਾਂ ਪਈਆਂ ਸੀ। ਹੁਣ ਗੱਲ ਕਰਦੇ ਹਾਂ ਸੁਖਬੀਰ ਬਾਦਲ ਤੇ ਪੰਜ ਮੈਂਬਰੀ ਭਰਤੀ ਕਮੇਟੀ ਦੇ ਸਮਝੌਤਾ ਹੋਣ ਜਾ ਰਿਹਾ, ਕੀ ਕੋਈ ਨੇੜੇ ਲੱਗਣ ਦੀ ਗੱਲ ਤੁਰੀ ਹੈ, ਇਹ ਸਾਰੀ ਕਹਾਣੀ ਤੁਹਾਨੂੰ ਖੋਲ ਕੇ ਦੱਸਦੇ ਹਾਂ। ਦਰਅਸਲ ਇੱਕ ਖਬਰ ਬੀਤੀ ਕੱਲ ਮੀਡੀਆ ਕੋਰੀਡੋਰਸ ਦੇ ਅੰਦਰ ਗਰਦਿਸ਼ ਕਰਨ ਲੱਗੀ। ਖਬਰ ਕਿੱਧਰੋਂ ਇੱਧਰੋਂ ਜਾਣੀ ਕਿ ਆ ਰਹੀ ਸੀ। ਮੁੱਖ ਤੌਰ ਤੇ ਇਸ ਖਬਰ ਦਾ ਜਿਹੜਾ ਬਿੰਬ ਸੀਗਾ, ਜਿਹੜੀ ਇਹ ਖਬਰ ਦਾ ਕੇਂਦਰੀ ਭਾਵ ਸੀ, ਉਹ ਇਹ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਪੰਜ ਮੈਂਬਰੀ ਭਰਤੀ ਕਮੇਟੀ ਦੇ ਵੱਲੋਂ ਸੱਦਾ ਦਿੱਤਾ ਗਿਆ ਹੈ ਕਿ ਉਹ ਆਉਣ ਤੇ ਪੰਜ ਮੈਂਬਰੀ ਭਰਤੀ ਕਮੇਟੀ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਅਹੁਦੇਦਾਰਾਂ ਦੀ ਚੋਣ ਦੇ ਵਿੱਚ ਹਿੱਸਾ ਲੈਣ, ਯਾਨੀ ਕਿ ਪ੍ਰਧਾਨਗੀ ਦੀ ਚੋਣ ਦੇ ਵਿੱਚ ਹਿੱਸਾ ਲੈਣ। ਇਹ ਖਬਰ ਚੱਲੀ ਇਹ ਖਬਰ ਚੱਲੀ ਪੰਜ ਮੈਂਬਰੀ ਭਰਤੀ ਕਮੇਟੀ ਦੇ ਮੈਂਬਰ ਤੇ ਹਲਕਾ ਦਾਖਾ ਤੋਂ ਵਿਧਾਇਕ ਮਨਪ੍ਰੀਤ ਸਿੰਘ ਇਆਲੀ ਦੇ ਮਾਰਫਤ। ਮਨਪ੍ਰੀਤ ਸਿੰਘ ਇਆਲੀ ਦੇ ਮਾਰਫਤ ਇਹ ਖਬਰ ਚੱਲੀ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਸੁਖਬੀਰ ਬਾਦਲ ਨੂੰ ਸੱਦਾ ਦਿੱਤਾ ਗਿਆ ਹੈ ਕਿ ਉਹ ਆਉਣ ਤੇ ਅਹੁਦੇਦਾਰਾਂ ਦੀ ਚੋਣ ਦੇ ਵਿੱਚ ਹਿੱਸਾ ਲੈਣ। ਪਰ ਇਹ ਇੱਕ ਖਬਰ ਦਾ ਇਹ ਪੱਖ ਹੈ ਜਿਹੜੀ ਖਬਰ ਮੀਡੀਆ 'ਚ ਚੱਲੀ। ਜਦੋਂ ਇਸ ਖਬਰ ਦੇ ਅੱਗੇ ਪਿੱਛੇ ਝਾਕਣ ਦੀ ਕੋਸ਼ਿਸ਼ ਕੀਤੀ ਗਈ, ਪੰਜ ਮੈਂਬਰੀ ਭਰਤੀ ਕਮੇਟੀ ਦੇ ਮੈਂਬਰਾਂ ਨਾਲ ਵੀ ਗੱਲ ਕੀਤੀ ਗਈ ਤੇ ਪੰਜ ਮੈਂਬਰੀ ਭਰਤੀ ਕਮੇਟੀ ਤੋਂ ਇਲਾਵਾ ਮਨਪ੍ਰੀਤ ਸਿੰਘ ਇਆਲੀ ਦੇ ਮਾਰਫਤ ਜਿਹੜੀਆਂ ਖਬਰਾਂ ਮੀਡੀਆ ਦੇ ਅੰਦਰ ਰਿਪੋਰਟ ਹੋਈਆਂ, ਉਹਨਾਂ ਦੇ ਰੋਸ਼ਨੀ ਦੇ ਵਿੱਚ, ਉਹਨਾਂ ਦੀ ਲੋਅ ਦੇ ਹੇਠ ਇਹ ਗੱਲ ਸਪਸ਼ਟ ਹੋਈ ਕਿ ਫਿਲਹਾਲ ਐਸਾ ਸੱਦਾ, ਐਸਾ ਇਨਵੀਟੇਸ਼ਨ ਕੋਈ ਵੀ ਸੁਖਬੀਰ ਬਾਦਲ ਨੂੰ ਨਹੀਂ ਦਿੱਤਾ ਗਿਆ। ਕੋਈ ਵੀ ਸੱਦਾ ਫਿਲਹਾਲ ਦੀ ਘੜੀ ਸੁਖਬੀਰ ਬਾਦਲ ਨੂੰ ਨਹੀਂ ਦਿੱਤਾ ਗਿਆ। ਸੁਖਬੀਰ ਬਾਦਲ ਕੀ ਇਸ ਸੱਦੇ ਨੂੰ ਕਬੂਲ ਕਰਨਗੇ, ਇਹ ਵੀ ਇੱਕ ਸਵਾਲ ਸੀ। ਪਰ ਜਦੋਂ ਇਹ ਗੱਲ ਕਨਫਰਮ ਹੋਈ ਕਿ ਸੁਖਬੀਰ ਬਾਦਲ ਨੂੰ ਕੋਈ ਵੀ ਇਸ ਪ੍ਰਕਾਰ ਦਾ ਸੱਦਾ ਨਹੀਂ ਦਿੱਤਾ ਗਿਆ, ਸੁਖਬੀਰ ਬਾਦਲ ਬਾਰੇ ਮਨਪ੍ਰੀਤ ਸਿੰਘ ਇਆਲੀ ਨੇ ਮੀਡੀਆ ਰਿਪੋਰਟਾਂ ਦੇ ਅਨੁਸਾਰ ਇਹੀ ਕਿਹਾ ਕਿ ਐਸਾ ਕੋਈ ਵੀ ਹਜੇ ਨਹੀਂ ਕੀਤਾ ਗਿਆ। ਦਰਅਸਲ ਮਸਲਾ ਇਹ ਹੈ ਕਿ ਪੰਜ ਮੈਂਬਰੀ ਭਰਤੀ ਕਮੇਟੀ ਨੇ ਆਪਣਾ ਪ੍ਰੋਗਰਾਮ ਉਲੀਕ ਲਿਆ। ਉਹਨਾਂ ਨੇ ਸੁਖਬੀਰ ਬਾਦਲ ਦੇ ਜਿੰਨੇ ਧੜੇ ਨੇ, ਸੁਖਬੀਰ ਬਾਦਲ ਦੇ ਧੜੇ ਨੇ ਜਿੰਨੇ ਪ੍ਰਤੀਨਿਧ ਜਾਣੀ ਕਿ ਡੈਲੀਗੇਟ ਚੁਣੇ ਸੀ, ਉਹਨੇ ਉਹ ਡੈਲੀਗੇਟ ਚੁਣਨਗੇ। ਜਾਣੀ ਕਿ ਉਹਨਾਂ ਨੇ ਪੰਜ ਸੌ ਚੁਣੇ ਸੀ, ਇਹ ਪੰਜ ਸੌ ਚੁਣਨਗੇ। ਕਿਤੇ ਰਿਪੋਰਟ ਹੋ ਰਿਹਾ ਹੈ ਕਿ ਵੀਹ ਜੁਲਾਈ, ਕਿਤੇ ਹੋ ਰਿਹਾ ਬਾਈ ਜੁਲਾਈ। ਆਪਾਂ ਵੀਹ ਨੂੰ ਮੰਨ ਕੇ ਚੱਲ ਲੈਂਦੇ ਹਾਂ ਕਿ ਵੀਹ ਜੁਲਾਈ ਤੋਂ ਇਕੱਤੀ ਜੁਲਾਈ ਤੱਕ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕਿਆਂ ਦੇ ਵਿੱਚ ਇਹ ਡੈਲੀਗੇਟ ਚੁਣੇ ਜਾਣਗੇ, ਇਹ ਪ੍ਰਤੀਨਿਧ ਚੁਣੇ ਜਾਣਗੇ। ਤਾਂ ਉਸ ਤੋਂ ਬਾਅਦ ਜਿਹੜੀ ਹੈ ਉਹ ਅੱਗੇ ਚੱਲ ਕੇ ਪ੍ਰਧਾਨ ਦੀ ਤੇ ਅਕਾਲੀ ਦਲ ਦੇ ਅਹੁਦੇਦਾਰਾਂ ਦੀ ਚੋਣ ਜਿਹੜੀ ਆ ਉਹ ਹੋਵੇਗੀ, ਕਿਉਂਕਿ ਇਹ ਪੰਜ ਮੈਂਬਰੀ ਭਰਤੀ ਕਮੇਟੀ ਚੋਣ ਕਰ ਰਹੀ ਆ ਅਕਾਲੀ ਦਲ ਦੀ ਹੀ, ਅਕਾਲੀ ਦਲ ਦੀ ਭਰਤੀ ਦੀ, ਕਿਉਂਕਿ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਏ ਗਏ ਹੁਕਮਨਾਮੇ ਦੀ ਲੋਅ ਦੇ ਹੇਠ ਇਹ ਕੰਮ ਕਰ ਰਹੀ ਹੈ, ਕਿਉਂਕਿ ਸੁਖਬੀਰ ਬਾਦਲ ਵਾਲਾ ਧੜਾ ਤਾਂ ਪਾਸਾ ਵੱਟ ਗਿਆ ਸੀ ਉਸ ਤੋਂ। ਤੇ ਇਸ ਭਰਤੀ ਕਮੇਟੀ, ਪੰਜ ਮੈਂਬਰੀ ਭਰਤੀ ਕਮੇਟੀ ਦੇ ਵੱਲੋਂ ਉਹ ਸਾਰੀ ਪ੍ਰਕਿਰਿਆ ਨੂੰ ਫੋਲੋ ਕੀਤਾ ਜਾਣਾ, ਉਹ ਸਾਰੀ ਪ੍ਰਕਿਰਿਆ ਨੂੰ ਨਿਭਾਇਆ ਜਾਣਾ। ਤੇ ਇਸ ਦੇ ਵਿੱਚ ਮੀਡੀਆ ਦੇ ਵਿੱਚ ਰਿਪੋਰਟ ਹੋ ਰਿਹਾ ਕਿ ਮਨਪ੍ਰੀਤ ਸਿੰਘ ਇਆਲੀ ਦਾ ਕਹਿਣਾ ਇਹ ਹੈ ਕਿ ਜਿਹੜੀ ਇਹ ਸਾਰੀ ਗਤੀਵਿਧੀ ਚੱਲ ਰਹੀ ਹੈ, ਇਹਦੇ ਵਿੱਚ ਜਦੋਂ ਇਹ ਮੁਕੰਮਲ ਹੋਵੇਗੀ, ਸੁਖਬੀਰ ਸਿੰਘ ਬਾਦਲ ਨੂੰ ਸੱਦਾ ਦਿੱਤਾ ਜਾਏਗਾ ਕਿ ਉਹ ਆਪਣੇ ਉਸ ਧੜੇ ਨੂੰ ਭੰਗ ਕਰਕੇ, ਉਸ ਧੜੇ ਤੋਂ ਅਸਤੀਫਾ ਦੇ ਕੇ ਪ੍ਰਧਾਨਗੀ ਤੋਂ, ਤੇ ਨਵੀਂ ਚੋਣ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਅਨੁਸਾਰ ਹੋਣੀ ਹੈ, ਉਹਦੇ 'ਚ ਹਿੱਸਾ ਲੈਣ। ਇਹ ਉਸ ਇਹ ਉਸ ਲੈਵਲ ਤੇ ਜਾ ਕੇ ਹੈ ਕਿ ਸੱਦਾ ਜ਼ਰੂਰ ਦਿੱਤਾ ਜਾਏਗਾ, ਪਰ ਜਿਹੜੀ ਤੁਹਾਨੂੰ ਮੈਂ ਗੱਲ ਦੱਸੀ ਹੈ ਕਿ ਉਹ ਧੜਾ ਭੰਗ ਕਰਕੇ, ਉਹਦਾ ਅਸਤੀਫਾ ਦੇ ਕੇ ਨਵੇਂ ਸਿਰੇ ਆ ਕੇ ਉਹ ਚੋਣ ਦਾ ਹਿੱਸਾ ਬਣਨ, ਜੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਅਨੁਸਾਰ ਹੋਣੀ ਹੈ। ਹੁਣ ਸਵਾਲ ਇਹ ਹੋ ਗਿਆ ਕਿ ਕੀ ਸੁਖਬੀਰ ਬਾਦਲ ਐਵੇਂ ਕਰਨਗੇ, ਜਿਹਦਾ ਉੱਤਰ ਫਿਲਹਾਲ ਮੇਰੇ ਨਜ਼ਦੀਕ ਨਾ ਦੇ ਵਿੱਚ ਹੈ। ਉਹਨਾਂ ਨੇ ਅਹੁਦੇਦਾਰ ਵੀ ਚੁਣ ਲਏ, ਹਲਕਾ ਇੰਚਾਰਜ ਵੀ ਲਾ ਰਹੇ ਨੇ, ਜ਼ਿਲ੍ਹਾ ਪ੍ਰਧਾਨ ਵੀ ਲਾਤੇ, ਹਾਲਾਂਕਿ ਜ਼ਿਲ੍ਹਾ ਪ੍ਰਧਾਨ ਲੱਗਣ ਤੋਂ ਬਾਅਦ ਰਫੜ ਪੈ ਚੁੱਕਿਆ ਹੈ। ਤਾਂ ਇਹ ਸਾਰੀ ਕਹਾਣੀ ਜਿਹੜੀ ਹੈ ਉਹ ਤੁਹਾਡੇ ਸਾਹਮਣੇ ਖੁੱਲ੍ਹ ਜਾਣੀ ਹੈ ਕਿ ਸੁਖਬੀਰ ਬਾਦਲ ਕੀ ਕਰਦੇ ਆ, ਕੀ ਨਹੀਂ ਕਰਦੇ, ਪਰ ਮੇਰੇ ਨਜ਼ਦੀਕ ਫਿਲਹਾਲ ਉਹਨਾਂ ਦੀ ਨਾ ਹੋਵੇਗੀ। ਹੁਣ ਭਰਤੀ, ਪੰਜ ਮੈਂਬਰੀ ਭਰਤੀ ਕਮੇਟੀ ਲਈ ਅਗਨੀ ਪ੍ਰੀਖਿਆ ਦਾ ਸਮਾਂ ਤਾਂ ਆ ਹੀ ਗਿਆ, ਔਖੀ ਘੜੀ ਤਾਂ ਆ ਹੀ ਗਈ। ਵੀਹ ਦਸ ਕੁ ਦਿਨਾਂ ਦਾ ਸਮਾਂ ਆ, ਵੀਹ ਤੋਂ ਲੈ ਕੇ ਇਕੱਤੀ ਤੱਕ ਜੇ ਆਪਾਂ ਮੰਨ ਲਈਏ, ਉਹਦੇ ਵਿੱਚ ਇਹ ਭਰਤੀ ਕਮੇਟੀ ਦੇ ਅਨੁਸਾਰ ਉਹਨਾਂ ਦੇ ਜਿਹੜੇ ਆ ਬਾਰਾਂ ਲੱਖ ਮੈਂਬਰ ਨੇ ਤੇ ਚੌਦਾਂ ਲੱਖ ਦੀ ਹਜੇ ਮੈਂਬਰਾਂ ਦੀ ਤਸਦੀਕ ਹੋਣੀ ਬਾਕੀ ਹੈ। ਹੁਣ ਇਹ ਸਵਾਲ ਹੈ ਕਿ ਇਹ ਇੰਨੀ ਛੇਤੀ ਹੋ ਪਾਏਗਾ ਜਾਂ ਨਹੀਂ ਹੋ ਪਾਏਗਾ, ਇਹ ਇੱਕ ਵੱਡਾ ਪ੍ਰਸ਼ਨ ਹੈ। ਹੁਣ ਜਾਂਦਿਆਂ ਜਾਂਦਿਆਂ ਆਪਾਂ ਗੱਲ ਕਰ ਲਈਏ ਕਿ ਪ੍ਰਧਾਨ ਦੇ ਨਾਂ ਕਿਹੜੇ ਚੱਲ ਰਹੇ ਨੇ। ਜੇ ਪੰਜ ਮੈਂਬਰੀ ਭਰਤੀ ਕਮੇਟੀ ਨਵਾਂ ਅਕਾਲੀ ਦਲ ਸਿਰਜਦੀ ਹੈ ਤੇ ਉਹਦੇ ਵਿੱਚ ਪ੍ਰਧਾਨ ਦੇ ਨਾਵਾਂ ਨੂੰ ਲੈ ਕੇ ਕੀ ਚਰਚਾ ਹੈ? ਮੁੱਢਲੇ ਤੌਰ ਤੇ ਆਮ ਦੇਖਣ ਨੂੰ ਆਇਆ ਕਿ ਚਰਚਾ ਤਾਂ ਇਹ ਚੱਲਦੀ ਹੈ, ਕਦੇ ਮਨਪ੍ਰੀਤ ਸਿੰਘ ਇਆਲੀ ਦਾ ਨਾਂ ਆ ਜਾਂਦਾ, ਕਦੇ ਕਿਸੇ ਦਾ ਆ ਜਾਂਦਾ, ਕਦੇ ਕਿਸੇ ਦਾ ਆ ਜਾਂਦਾ। ਹੁਣ ਵੱਡਾ ਪ੍ਰਸ਼ਨ ਇਹ ਹੈ ਕਿ ਜਿਹੜੀ ਚਰਚਾ ਉੱਭਰ ਕੇ ਸਾਹਮਣੇ ਆਈ ਹੈ ਉਹਦੇ ਹਿਸਾਬ ਦੇ ਨਾਲ ਤਿੰਨ ਨਾਂ ਜਿਹੜੇ ਆ ਉਹ ਬੜੇ ਅਹਿਮ ਹੋ ਕੇ ਉੱਭਰਦੇ ਹੋਏ ਨਜ਼ਰ ਆਉਂਦੇ ਆ, ਜਿਹਦੇ ਵਿੱਚ ਸਭ ਤੋਂ ਪਹਿਲਾ ਨਾਂ ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਹੋਰਾਂ ਦਾ ਹੈ। ਉਸ ਤੋਂ ਬਾਅਦ ਦੂਜਾ ਨਾਂ ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਦੇ ਕਾਰਜਕਾਰੀ ਤੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ। ਤੀਜਾ ਨਾਂ ਇਸੇ ਭਰਤੀ ਕਮੇਟੀ ਦੀ ਮੈਂਬਰ ਬੀਬੀ ਸਤਵੰਤ ਕੌਰ ਹੋਰਾਂ ਦਾ, ਜੋ ਕਿ ਭਾਈ ਅਮਰੀਕ ਸਿੰਘ ਹੋਰਾਂ ਦੇ ਸੁਪੁੱਤਰੀ ਨੇ। ਇਹ ਪੋਜੀਸ਼ਨ ਹੈ ਜਿਹੜੀ ਅੱਜ ਦੀ ਡੇਟ 'ਚ ਚੱਲ ਰਹੀ ਹੈ। ਹੁਣ ਚਰਚਾਵਾਂ ਕਈ ਨੇ, ਇਹ ਤਿੰਨ ਨਾਂ ਮੁੱਖ ਰੂਪ ਦੇ ਵਿੱਚ ਉੱਭਰ ਕੇ ਆ ਰਹੇ ਨੇ। ਹੁਣ ਚਰਚਾਵਾਂ ਬਹੁਤ ਸਾਰੀਆਂ ਨੇ, ਕਿਉਂਕਿ ਪੰਜ ਮੈਂਬਰੀ ਭਰਤੀ ਕਮੇਟੀ ਗਿਆਨੀ ਜਥੇਦਾਰ ਰਣਜੀਤ ਸਿੰਘ ਹੋਰਾਂ ਨਾਲ ਵੀ ਗੱਲਬਾਤ ਕਰ ਰਹੀ ਹੈ, ਉੱਧਰੋਂ ਅੰਮ੍ਰਿਤਪਾਲ ਹੋਣਾ, ਕਈ ਚੀਜ਼ਾਂ ਜਿਹੜੀਆਂ ਨੇ ਚੱਲ ਰਹੀਆਂ ਨੇ। ਅਲਟੀਮੇਟ ਕੀ ਹੋਣਾ ਇਹ ਤਾਂ ਸਮਾਂ ਦੱਸ ਸਕਦਾ ਹੈ। ਹੁਣ ਪੰਜ ਮੈਂਬਰੀ ਭਰਤੀ ਕਮੇਟੀ ਲਈ ਇਹ ਇੱਕ ਪਰਖ ਦੀ ਘੜੀ ਹੈ ਕਿ ਉਹ ਉਸੇ ਜਿਹੜੀ ਹੈ ਰੂਹ ਦੇ ਨਾਲ ਜਿਹੜੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਹੈ ਉਹਦੇ ਹਿਸਾਬ ਨਾਲ ਚੱਲਦੀ ਹੈ, ਜਾਂ ਇਹਨਾਂ ਦੇ ਵਿੱਚ ਵੀ ਉਹ ਚੀਜ਼ਾਂ ਜਿਹੜੀਆਂ ਨੇ ਉਹ ਆ ਜਾਂਦੀਆਂ ਨੇ, ਜਿਵੇਂ ਸੁਖਬੀਰ ਸਿੰਘ ਬਾਦਲ ਵਾਲੇ ਧੜੇ ਚ ਆਈਆਂ ਕਿ ਸਹਿਮਤੀ ਜੀ ਕਰਕੇ ਇੱਕ ਨੂੰ ਪ੍ਰਧਾਨ ਬਣਾ ਲਿਆ ਜਾਵੇ, ਜਾਂ ਵਾਕਈ ਲੋਕਤਾਂਤਰਿਕ ਕਦਰਾਂ ਕੀਮਤਾਂ ਤੇ ਪ੍ਰਕਿਰਿਆ ਦੇ ਨਾਲ ਇਹ ਪ੍ਰਧਾਨ ਚੁਣਨਗੇ, ਇਹ ਇੱਕ ਹੁਣ ਵੱਡਾ ਸਵਾਲ ਹੈ। ਹੁਣ ਇਹ ਵੀ ਚਰਚਾ ਕਿ ਬੀਬੀ ਜਗੀਰ ਕੌਰ ਦਾ ਧੜਾ ਵੀ ਹੈ, ਉਹਦੇ 'ਚ ਵੀ ਕੋਈ ਬਣ ਸਕਦਾ। ਇਹਨਾਂ ਸਾਰੀਆਂ ਚਰਚਾਵਾਂ ਦੇ ਵਿੱਚ ਫਿਲਹਾਲ ਸੁਖਬੀਰ ਸਿੰਘ ਬਾਦਲ ਨੂੰ ਸੱਦਾ ਕੋਈ ਨਹੀਂ ਦਿੱਤਾ ਗਿਆ, ਦਿੱਤਾ ਜ਼ਰੂਰ ਜਾ ਸਕਦਾ ਹੈ, ਜਿਹਦੇ ਵਿੱਚ ਉਹ ਸ਼ਰਤ ਹੈ ਕਿ ਤੁਸੀਂ ਆਪਣਾ ਭਾਂਡਾ ਟਿੰਡਾ ਸਮੇਟ ਕੇ, ਯਾਨੀ ਕਿ ਆਪਣੀ ਪ੍ਰਧਾਨਗੀ ਪ੍ਰਧਾਨਗੀ ਖਤਮ ਕਰਕੇ ਇੱਧਰ ਆਓ, ਨਵੇਂ ਸਿਰਿਓਂ ਚੋਣ ਹੋਵੋ, ਤੁਸੀਂ ਵੀ ਪ੍ਰਧਾਨਗੀ ਦੀ ਚੋਣ 'ਚ ਹਿੱਸਾ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ। ਇਸ ਸਥਿਤੀ ਦੇ ਉੱਤੇ ਇਹ ਸਾਰੀ ਕਹਾਣੀ ਜਿਹੜੀ ਹੈ ਉਹ ਨਿਬੜਨੀ ਹੈ। ਪਰ ਸਵਾਲ ਇੱਥੇ ਇਹ ਖੜਾ ਹੋ ਚੁੱਕਿਆ ਹੈ ਕਿ ਕੀ ਸੁਖਬੀਰ ਬਾਦਲ ਆਉਣਗੇ? ਤੇ ਜਿਹਦਾ ਮੇਰੇ ਕੋਲੇ ਜਵਾਬ ਹੈ ਨਾ, ਫਿਲਹਾਲ ਉਹਨਾਂ ਦਾ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਦਾ ਇਹ ਰਵੱਈਆ। ਜੇ ਉਹਨਾਂ ਨੇ ਸਾਰਾ ਕੁਝ ਕਰਨਾ ਹੁੰਦਾ, ਸੁਖਬੀਰ ਬਾਦਲ ਉਹਨਾਂ ਨੇ ਜੇ ਸਾਰਾ ਕੁਝ ਕਰਨਾ ਹੁੰਦਾ ਤਾਂ ਉਹ ਦੋ ਦਸੰਬਰ ਤੋਂ ਬਾਅਦ ਕਰ ਦਿੰਦੇ, ਫਿਰ ਤਾਂ ਇਹ ਰੋਲਾ ਰੱਪਾ ਹੀ ਨਹੀਂ ਸੀ ਪੈਣਾ, ਐਡਾ ਖਲਾਰਾ ਹੀ ਨਹੀਂ ਸੀ ਪੈਣਾ, ਐਡਾ ਇੰਨਾ ਸੋਹਣਾ ਰਾਹ ਜਿਹੜਾ ਲੱਭਿਆ ਸੀ ਅਕਾਲੀ ਦਲ ਨੂੰ ਲੀਹਾਂ ਤੇ ਚੜ੍ਹਨ ਦਾ, ਉਹ ਤਾਂ ਉਹਨਾਂ ਨੇ ਗਵਾ ਲਿਆ ਉਸ ਸਮੇਂ। ਫਿਰ ਹੁਣ ਹੁਣ ਉਹ ਕਈ ਕਹਿੰਦੇ ਹੁੰਦੇ ਨੇ ਵੀ ਡੁੱਲੇ ਬੇਰਾਂ ਦਾ ਕੀ ਹੋਇਆ, ਤੇ ਤਾਂ ਬੇਰੀ ਵੱਢੀ ਗਈ, ਬੇਰ ਤਾਂ ਡੁੱਲਣੇ ਦੂਰ ਦੀ ਗੱਲ ਸੀ ਵੀ, ਯਾਨੀ ਕਿ ਇੰਨਾ ਨੁਕਸਾਨ ਹੋ ਚੁੱਕਿਆ ਹੈ। ਤਾਂ ਫਿਲਹਾਲ ਸ਼੍ਰੋਮਣੀ ਅਕਾਲੀ ਦਲ ਤੇ ਪੰਥਕ ਸਿਆਸਤ ਦੇ ਵਿੱਚ ਕਈ ਅਪਡੇਟਾਂ ਤੁਹਾਨੂੰ ਆਉਂਦੇ ਦਿਨਾਂ 'ਚ ਦੇਖਣ ਨੂੰ ਮਿਲਣਗੀਆਂ, ਕਾਫੀ ਰੋਚਕ ਹੋ ਸਕਦੀਆਂ ਨੇ ਪੰਜਾਬ ਦੀ ਸਿਆਸਤ ਦੇ ਲਈ ਉਸ ਵੇਲੇ ਜਦੋਂ ਤਰਨਤਾਰਨ ਦੀ ਜਿਮਨੀ ਚੋਣ ਦੇ ਲਈ ਅਖਾੜਾ ਭਖਣ ਲੱਗਿਆ ਹੋਵੇ।